ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ ਜੀ STAR TV ਤੋਂ। ਜਿਹੜੀ ਤੁਸੀਂ ਤਿਆਰੀਆਂ ਦੇਖ ਰਹੇ ਹੋ, ਇਹ ਇੱਕ ਸਾਲ ਦੀਆਂ ਜਿਹੜੀਆਂ ਪੂਰੀ ਮਿਹਨਤ ਦੀ ਜਿਹੜਾ ਸਦਕਾ ਪਿੰਡ ਲੋਹਗੜ੍ਹ ਫਿੱਡੇ ਦੇ ਨੌਜਵਾਨ ਵੱਲੋਂ ਔਰ ਡੇਰੇ ਕਮੇਟੀ ਦੇ ਜਿਹੜੀ ਹੈ ਸਹਿਯੋਗ ਦੇ ਨਾਲ ਜਿਹੜੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਤੇ ਅ, ਜਿਹੜੀ ਕਾਫੀ ਅਰਸੇ ਤੋਂ ਜਿਹੜੀ ਸੰਗਤਾਂ ਦੇ ਉਤਸ਼ਾਹ ਦੇ ਮਨ ਦੇ ਵਿੱਚ ਉਤਸ਼ਾਹ ਸੀ ਵੀ ਜਿਹੜੀਆਂ ਅ, ਸਮਾਗਮ ਹੈ ਕਦੋਂ ਸ਼ੁਰੂ ਹੋ ਰਹੇ ਆ, ਤੇ ਸਾਡੇ ਵਿੱਚ ਪ੍ਰਧਾਨ ਜੀ ਜਿਹੜੇ ਉਹਨਾਂ ਦੇ ਮੌਜੂਦ ਆ, ਆਪਾਂ ਉਹਨਾਂ ਨਾਲ ਰੂਪ ਰੇਖਾ ਜਿਹੜੀ ਆ ਸਾਂਝੀ ਕਰਨਗੇ ਕੀ ਕੀ ਹੋਏਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਜੇ ਕੱਲ ਨੂੰ ਮਤਲਬ ਪੱਚੀ ਤਰੀਕ ਹੈ ਜੀ, ਜਿਹੜਾ ਨਗਰ ਕੀਰਤਨ ਦੀ ਜਿਹੜੀ ਆਰੰਭਤਾ ਉਹ ਕਿੰਨੇ ਵਜੇ ਸਟਾਰਟ ਹੋਏਗੀ ਜੀ?
ਗਿਆਰਾਂ ਵਜੇ ਨਗਰ ਕੀਰਤਨ ਦੀ ਆਰੰਭਤਾ ਹੋਊਗੀ ਜਿਹੜੀ ਕਿ ਲੋਹਗੜ੍ਹ ਫਿੱਡੇ ਤੋਂ ਰਾਵ- ਰਾਵਲ ਮਾਜਰਾ, ਰਾਵਲ ਮਾਜਰੇ ਤੋਂ ਵਾਪਸੀ ਉਪਰੰਤ ਚੰਦਪੁਰ ਤੇ ਚੰਦਪੁਰ ਤੋਂ ਬਾਅਦ ਡਕਾਲੇ, ਡਕਾਲੇ ਤੋਂ ਫਿਰ ਲੋਹਗੜ੍ਹ ਫਿੱਡੇ।
ਜੀ, ਲੋਹਗੜ੍ਹ ਫਿੱਡੇ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਉਹਦੇ ਬਾਅਦ ਜਿਹੜਾ ਛੱਬੀ ਤਰੀਕ ਨੂੰ ਜਿਹੜਾ ਸਮਾਗਮ ਹੈ ਉਹਦੀ ਆਰੰਭਤਾ ਕਿੰਨੇ ਵਜੇ ਹੋਏਗੀ ਜੀ?
ਦਸ ਵਜੇ, ਛੱਬੀ ਤਰੀਕ ਨੂੰ ਦਸ ਵਜੇ ਅਮ, ਗ੍ਰੰਥ ਸਾਹਿਬ ਜੀ ਅਮ, ਲਿਆ ਕੇ ਅ, ਜਿਹੜਾ ਅਖੰਡ ਪਾਠ ਉਹ ਸ਼- ਸ਼ੁਰੂ ਕੀਤਾ ਜਾਊਗਾ।
ਹਾਂਜੀ ਜੀ। ਤੇ ਛੱਬੀ ਤਰੀਕ ਨੂੰ ਕੋਈ ਸ਼ਾਮ ਦੇ ਸਮਾਗਮ ਵੀ ਹੈਗੇ?
ਹਾਂਜੀ ਹਾਂਜੀ ਹਾਂਜੀ। ਬਾਬਾ ਸਤਨਾਮ ਸਿੰਘ ਜੀ ਘਨੌਲੀ ਵਾਲੇ ਰਾਤ ਨੂੰ ਕੀਰਤਨ ਕਰਨਗੇ ਸੱਤ ਤੋਂ ਨੌ।
ਜੀ। ਤੇ ਸਤਾਈ ਤਰੀਕ ਨੂੰ ਵੀ ਕੋਈ ਸਮਾਗਮ ਹੈ?
ਹਾਂਜੀ ਹਾਂਜੀ, ਸ- ਸਤਾਈ ਤਰੀਕ ਨੂੰ ਛੇ ਤੋਂ ਸੱਤ ਵਜੇ ਬਾਬਾ ਗੁਰਵਿੰਦਰ ਦਾਸ ਘਨੌਲੀ ਵਾਲੇ ਤੇ ਸੱਤ ਤੋਂ ਨੌ ਬਾਬਾ ਬਲਵਿੰਦਰ ਦਾਸ ਜੀ ਮੁੱਲੋਂ ਵਾਲੇ।
ਜੀ। ਤੇ ਅਠਾਈ ਤਰੀਕ ਨੂੰ ਕੀ ਸਮਾਗਮ ਹੈ ਜੀ ਜਿਹੜੇ?
ਅਠਾਈ ਤਰੀਕ ਨੂੰ ਦਸ ਵਜੇ ਭੋਗ ਪਊਗਾ ਜੀ। ਭੋਗ ਤੋਂ ਉਪਰੰਤ ਅ, ਆਪਣਾ ਬਾਬਾ ਸੁਰਜਨ ਸਿੰਘ ਜੀ ਕੀਰਤਨ ਕਰਨਗੇ। ਉਸ ਤੋਂ ਉਪਰੰਤ ਰਾਗੀ ਢਾਡੀ ਲੱਗਣਗੇ।
ਜੀ। ਇਹ ਕਿੰਨੇ ਵਜੇ ਤੱਕ ਸਮਾਗਮ ਚੱਲ- ਚੱਲੂਗਾ ਜੀ?
ਇਹ ਚਾਰ ਵਜੇ ਤੱਕ ਜੀ।
ਜੀ।
ਉਸ ਤੋਂ ਉਪਰੰਤ ਜਿਹੜੇ ਅ, ਖੂਨਦਾਨ ਕੈਂਪ ਵੀ ਲੱਗੂਗਾ ਜੀ।
ਜੀ।
ਖੂਨਦਾਨ ਕੈਂਪ ਦੇ ਇਲਾਵਾ ਰਣਜੀਤ ਬੱਸ ਸਰਵਿਸ ਰੋਪੜ ਤੋਂ ਸਤਾਈ ਤੇ ਅਠਾਈ ਦੋ ਦਿਨ ਤਿੰਨ ਬੱਸਾਂ ਚਲਾਉਣਗੇ ਜਿਹੜੀਆਂ ਫ੍ਰੀ ਚੱਲਣਗੀਆਂ।
ਇਹਦਾ ਜਿਹੜਾ ਚੱਲਣ ਦਾ ਅ, ਜਿਹੜਾ ਟੈ- ਟਾਈਮ ਹੀ ਹੋਊਗਾ ਔਰ ਉਹਦੀ ਜਿਹੜੇ ਸਥਾਨ ਹੈ ਕਿੱਥੋਂ ਤੋਂ ਬੱਸ ਜਿਹੜੀ ਕਿੱਥੇ ਚੱਲੇਗੀ?
ਹਾਂਜੀ ਹਾਂਜੀ, ਉਹ ਘਨੌਲੀ ਜਿਹੜਾ ਗੁਰਦੁਆਰਾ ਜੀ ਪਾਤਸ਼ਾਹੀ ਨੌਵੀਂ, ਉੱਥੋਂ ਤੋਂ ਲੋਹਗੜ੍ਹ ਫਿੱਡੇ, ਰੇ- ਰੋਪੜ ਰੇਲਵੇ ਸਟੇਸ਼ਨ ਤੋਂ ਲੋਹਗੜ੍ਹ ਫਿੱਡੇ।
ਜੀ ਜੀ ਜੀ।
ਫ੍ਰੀ ਬੱਸ ਸਰਵਿਸ ਆ, ਕੋਈ ਕਿਸੇ ਨੂੰ ਕਿਰਾਇਆ ਨਹੀਂ ਦੇਣਾ, ਕੋਈ ਕੁਛ ਨਹੀਂ ਦੇਣਾ।
ਜੀ।
ਹਾਂਜੀ ਹਾਂਜੀ, ਲੋੜ ਅਨੁਸਾਰ।
ਠੀਕ ਹੈ। ਤੇ ਸੰਗਤਾਂ ਨੂੰ ਅਸੀਂ ਵੀ ਜੀ ਸਟਾਰ ਟੀਮ ਵੱਲੋਂ ਔਰ ਪੂਰੀ ਕਮੇਟੀ ਖੜੀ ਆ ਉਹਨਾਂ ਵੱਲੋਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਤੁਸੀਂ ਵੱਡੇ ਸਮਾਗਮਾਂ ਦੇ ਉੱਤੇ ਜ਼ਰੂਰ ਪਹੁੰਚੋ। ਪੱਚੀ ਤਰੀਕ ਨੂੰ ਨਗਰ ਕੀਰਤਨ ਹੈ ਜਿਹੜਾ ਕਿ ਗਿਆਰਾਂ ਵਜੇ ਆਰੰਭ ਹੋ ਜਾਣਾ। ਛੱਬੀ, ਸਤਾਈ, ਅਠਾਈ ਤਰੀਕ ਨੂੰ ਜਿਵੇਂ ਕਿ ਪ੍ਰਧਾਨ ਜੀ ਵੱਲੋਂ ਦੱਸਿਆ ਗਿਆ ਵੀ ਕੀਰਤਨ ਦੇ ਉਪਰੰਤ ਹੈ ਜਿਹੜੀ ਸੰਗਤਾਂ ਨੂੰ ਨਿਹਾਲ ਕਰਨਗੇ ਔਰ ਫ੍ਰੀ ਬੱਸ ਜਿਹੜੀ ਸਰਵਿਸ ਹੈ ਉਹ ਵੀ ਕੀਤੀ ਜਾਊਗੀ। ਉਸ ਤੋਂ ਇਲਾਵਾ ਖੂਨਦਾਨ ਕੈਂਪ ਆ ਔਰ ਹੋਰ ਅਨੇਕ ਪ੍ਰਕਾਰ ਦੇ ਸਾਧੂ ਸੰਤ ਮਹਾਤਮਾ ਜਿਹੜੇ ਪਹੁੰਚ ਰਹੇ ਨੇ। ਤੇ ਤੁਸੀਂ ਵੀ ਆਪਣਾ ਜਨਮ ਹੈ ਸਫਲ ਕਰ ਸਕਦੇ ਹੋ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਜਿਹੜੇ ਮਹਾਂਪੁਰਸ਼ ਜਿਵੇਂ ਕਿ ਪਹੁੰਚ ਰਹੇ ਨੇ, ਟਿੱਬੀ ਸਾਹਿਬ ਤੋਂ ਮਹਾਂਪੁਰਸ਼ ਪਏ ਆ, ਉਮੇਦਗਿਰੀ ਜੀ ਜਿਹੜੇ ਆ ਸਸਕੌਰ ਵਾਲੇ ਉਹ ਪਹੁੰਚ ਰਹੇ ਨੇ, ਸੋਲਖਿਆਂ ਵਾਲੇ ਬੀਬੀ ਜੀ ਉਹ ਪਹੁੰਚ ਰਹੇ ਨੇ, ਹੋਰ ਵੀ ਅਨੇਕ ਪ੍ਰਕਾਰ ਦੇ ਸਾਧੂ ਸੰਤ ਉਰੇ ਪਹੁੰਚਣਗੇ। ਔਰ ਵੱਡੀ ਗਿਣਤੀ ਦੇ ਵਿੱਚ ਜਿੱਥੇ ਸੰਗਤ ਆਉਂਦੀ ਆ ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਮੇਟੀ ਵੱਲੋਂ ਔਰ ਜੀ ਸਟਾਰ ਟੀਮ ਵੱਲੋਂ, ਕੋਈ ਵੀ ਬੰਦਾ ਨਸ਼ਾ ਕਰਕੇ ਨਾ ਆਵੇ ਔਰ ਉਹ ਆਪਣੀ ਇੱਜ਼ਤ ਤੇ ਆਪਣੇ ਮਾਂ ਬਾਪ ਜੀ ਦੀ ਇੱਜ਼ਤ ਖੁਦ ਦਾ ਜ਼ਿੰਮੇਵਾਰ ਹੋਏਗਾ। ਉਸ ਤੋਂ ਇਲਾਵਾ ਤੁਸੀਂ ਵੱਡੀ ਗਿਣਤੀ ਦੇ ਵਿੱਚ ਤਾਦਾਦ ਦੇ ਵਿੱਚ ਉਹਦੇ ਸੰਗਤ ਆਉਂਦੀ ਹੈ, ਜੇਬ ਕਤਰਿਆਂ ਤੋਂ ਤੁਸੀਂ ਜ਼ਰੂਰ ਸਾਵਧਾਨ ਰਹਿਣਾ। ਧੰਨਵਾਦ ਜੀ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ ਜੀ ਸਟਾਰ ਟੀਮ ਦੇ ਨਾਲ ਕਿਰਪਾਲ ਸਿੰਘ ਲੋਹਗੜ੍ਹ।